ਏਦਾਂ ਏਦਾਂ ਹੀ ਆ ਜਾਣਾ, ਏਦਾਂ ਹੀ ਆ ਜਾਣਾ, ਏਦਾਂ ਹੀ।
ਮੈਨੇ ਲੋੜੀ।
ਮੈਂ ਅੱਜ ਆਇਆ, ਅੱਜ ਸਭ ਤੋਂ ਪਹਿਲਾਂ ਤੇ ਅੱਜ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਵਸ ਹੈ ਔਰ ਇੱਕ ਮਹਾਨ ਤਪਸਵੀ, ਔਰ ਜਿਸ ਤਰ੍ਹਾਂ ਉਹਨਾਂ ਨੂੰ ਤਸੀਹੇ ਦਿੱਤੇ ਗਏ ਔਰ ਸ਼ਾਂਤੀ ਦੇ ਪੁੰਜ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਅੱਗੇ ਸਾਰੇ ਸੀਸ ਝੁਕਾਉਂਦੇ ਹਾਂ। ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸ਼ਾਂਤੀ ਦਾ ਉਪਦੇਸ਼ ਦਿੱਤਾ ਸਾਰੇ ਦੇਸ਼ ਦੇ ਵਿੱਚ ਤੇ ਪੂਰੀ ਦੁਨੀਆ ਦੇ ਵਿੱਚ ਉਹ ਉਪਦੇਸ਼ ਚਲਾ ਗਿਆ, ਉਹ ਗੁਰੂ ਮਹਾਰਾਜ ਸਾਨੂੰ ਉਹਦੇ ਤੇ ਚੱਲਣ ਦੀ ਤਾਕਤ ਬਖਸ਼ੇ ਔਰ ਉਹਨਾਂ ਦੇ ਜਿਹੜੇ ਰਾਹ ਦਰਸਾਏ ਨੇ, ਜੋ ਗੁਰਬਾਣੀ ਦੇ ਵਿੱਚ ਉਹਨਾਂ ਨੇ ਲਿਖਿਆ, ਵਾਹਿਗੁਰੂ ਨੂੰ ਉਹਦੇ ਤੇ ਚੱਲਣ ਲਈ ਸਾਨੂੰ ਇਹ ਬੁੱਧੀ ਔਰ ਇਹ ਦਿਸ਼ਾ ਗੁਰੂ ਨਾਨਕ ਸਾਹਿਬ ਦੀ ਪਵਿੱਤਰ ਸ਼ੋਭ ਪ੍ਰਾਪਤ ਕਰਦੀ ਹੈ, ਜਿੱਥੇ ਗੁਰੂ ਨਾਨਕ ਸਾਹਿਬ ਨੇ ਆਪਣਾ ਆਖਰੀ ਜਿਹੜਾ ਸਮਾਂ ਸੀ ਇਹਨੂੰ ਬਤੀਤ ਕੀਤਾ ਔਰ ਉਹਨਾਂ ਦੇ ਨਾਲ ਇੱਕ ਪੂਰੇ ਵਰਲਡ ਦੇ ਵਿੱਚ ਇੱਕੋ ਹੀ ਸ਼ਹਿਰ ਹੈ ਡੇਰਾ ਬਾਬਾ ਨਾਨਕ, ਬਾਬੇ ਦਾ ਡੇਰਾ, ਤੇ ਉਸ ਦੇ ਉੱਥੇ ਆਏ ਹਾਂ ਔਰ ਇੱਥੇ ਹਮੇਸ਼ਾ ਹੀ ਕਾਂਗਰਸ ਨੂੰ ਇਸ ਨਵਾਜਿਆ, ਇਸ ਹਲਕੇ ਨੇ, ਇਸ ਸ਼ਹਿਰ ਨੇ ਔਰ ਡੇਰਾ ਬਾਬਾ ਨਾਨਕ ਦੇ ਵਿੱਚੋਂ ਹਮੇਸ਼ਾ ਜਿਹੜੀ ਸਾਡੇ ਪਰਿਵਾਰ ਨੂੰ ਜਿੱਤ ਪ੍ਰਾਪਤ ਹੈ। ਜਦ ਕੋਈ ਕੋਈ ਉਹਨਾਂ ਨੂੰ ਅਜੇ ਸੋਚ ਉਹਨਾਂ ਦੀ ਸੋਝੀ ਹੈ ਨਹੀਂ ਤੇ ਆਪਾਂ ਨਾ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੀਏ। ਜਿਹੜਾ ਲੈਵਲ ਜਿਹੜਾ ਹੁੰਦਾ ਨਾ, ਉਸ ਲੈਵਲ ਦਾ ਮ- ਬੰਦਾ ਜਿਹੜਾ ਹੁੰਦਾ ਉਹ ਆਪਣੇ ਲੈਵਲ ਦੀ ਗੱਲ ਕਰ ਦਿੰਦਾ। ਜਿਹੜੇ ਉਸ ਲੈਵਲ ਤੇ ਨਹੀਂ ਜਾਂਦੇ ਤੇ ਉਹ ਇਹੋ ਜਿਹੀਆਂ ਗੱਲਾਂ ਕਰ ਜਾਂਦੇ ਨੇ ਜਿਹਦੇ ਬਾਰੇ ਲੋਕ ਵੀ ਬਾਅਦ ਚ ਮਜ਼ਾਕ ਕਰਦੇ, ਉਹ ਆਪਣੇ ਪਿੰਡਾਂ 'ਚ ਵੀ ਹਾਰ ਜਾਂਦੇ ਨੇ। ਤੇ ਉਹ ਲੀਡਰ ਨੂੰ ਉਹ ਗੱਲ ਕਰਨੀ ਚਾਹੀਦੀ ਆ ਜਿਹੜੀ ਕਿਸੇ ਦੀ ਗੱਲ ਦੀ ਕੋਈ ਪਾਇਦਾਰ ਹੋਏ, ਕੋਈ ਉਹਦਾ ਮਤਲਬ ਹੋਏ। ਪੰਜਾਬ ਨੂੰ ਕਿਵੇਂ ਅੱਗੇ ਲੈ ਕੇ ਜਾਣਾ। ਅਸੀਂ ਜਿਹੜੇ ਐਮਪੀ ਬਣੇ ਆ, ਸਾਡਾ ਕੰਮ ਆ ਕਿ ਕਿਸੇ ਵੀ ਪਾਰਟੀ ਤੋਂ ਉੱਪਰ ਉੱਠ ਕੇ ਜਿਹੜੀਆਂ ਪੰਜਾਬ ਦੀਆਂ ਉੱਥੋਂ ਜਿਹੜੀਆਂ ਗ੍ਰਾਂਟਸ ਨਹੀਂ ਆ ਰਹੀਆਂ, ਉਹਦੇ 'ਚ ਮੇਰਾ ਇਹ ਨਹੀਂ ਕਿ ਇਹ ਆਮ ਆਦਮੀ ਪਾਰਟੀ ਸਰਕਾਰ ਹੈ, ਉੱਥੇ ਸਾਡਾ ਇਹ ਹੋਣਾ ਕਿ ਪੰਜਾਬ ਦੇ ਨਾਲ ਧੱਕਾ ਨਹੀਂ ਹੋਣ ਦੇਣਾ। ਇਹ ਤੇ ਗੱਲ ਇੱਕ ਪੱਕੀ ਹੈ ਕਿ ਪੰਜਾਬ ਨਾਲ ਧੱਕਾ ਨਹੀਂ ਹੋਣ ਦੇਵਾਂਗੇ, ਆਪਣੀ ਜ਼ਬਰਦਸਤ ਆਵਾਜ਼ ਉਠਾਵਾਂਗੇ ਔਰ ਚੀਫ ਮਿਨਿਸਟਰ ਨੂੰ ਵੀ ਕਵਾਂਗੇ ਕਿ ਜੇ ਉਹਨਾਂ ਦੇ ਕੋਲ ਕੋਈ ਪੇਪਰ ਹੋਣ ਤੇ ਜੇ ਇਸ ਕਿਰਪਾ ਕਰਕੇ ਸਾਨੂੰ ਭੇਜਣ ਤੇ ਅਸੀਂ ਉਹਦੇ ਤੇ ਜ਼ਰੂਰ ਆਵਾਜ਼ ਉਠਾਵਾਂਗੇ।